ਕੱਲ੍ਹ ਜਦੋਂ ਅ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਹੋਰੀ ਗਏ ਹੜ੍ਹਾਂ ਦੇ ਇਲਾਕੇ 'ਚ, ਤਾਂ ਉੱਥੇ ਇੱਕ ਔਰਤ ਵਿਥਿਆ ਸੁਣਾਈ ਉਹਨੇ ਆਪਣੇ ਇਲਾਕੇ ਦੀ, ਆਪਣੀ ਮੁਸ਼ਕਲਾਂ ਦੀ, ਮੁਸੀਬਤਾਂ ਦੀ, ਤਾਂ ਭਾਵੁਕ ਹੋ ਗਈ। ਉਹਨੂੰ ਭਾਵੁਕ ਹੁੰਦਿਆਂ ਵੇਖ ਕੇ ਤੇ ਮੁੱਖ ਮੰਤਰੀ ਸਾਹਿਬ ਵੀ ਭਾਵੁਕ ਹੋ ਗਏ। ਔਰ ਉਸ ਤੋਂ ਬਾਅਦ ਜਿਹੜੇ ਫੇਸਬੁੱਕ ਤੇ ਵਿਦਵਾਨ ਲੋਕ ਬੈਠੇ ਆ, ਉਹਨਾਂ ਨੇ ਫਿਰ ਔਰਤ ਦੇ ਬਾਰੇ ਪ੍ਰਚਾਰ ਕਰਨਾ ਸ਼ੁਰੂ ਕੀਤਾ ਕਿ ਔਰਤ ਦਾ ਸੂਟ ਵੇਖੋ ਕਿਸ ਤਰ੍ਹਾਂ ਦਾ ਆ, ਔਰਤ ਦਾ ਕਲਚਰ ਵੇਖੋ ਕਿਸ ਤਰ੍ਹਾਂ ਦਾ ਆ, ਔਰਤ ਦੇ ਕਾਂਟੇ ਵੇਖੋ ਕਿਸ ਤਰ੍ਹਾਂ ਦੇ ਆ, ਔਰਤ ਦਾ ਮੇਕਅਪ ਦੇਖੋ ਕਿਸ ਤਰ੍ਹਾਂ ਦਾ ਆ। ਕਾਂਟਿਆਂ ਦੀਆਂ ਗੋਲ ਗੋਲ ਉਹ ਸਰਕਲ ਮਾਰ ਮਾਰ ਕੇ ਪੋਸਟਾਂ। ਮੈਨੂੰ ਸ਼ਰਮ ਆਈ ਉਸ ਵੇਲੇ ਕਿ ਕੀ ਇਹ ਸਾਡੇ ਸਮਾਜ ਦੇ ਲੋਕ ਆ? ਔਰਤ ਦਾ ਸਤਿਕਾਰ, ਔਰਤ ਦੀ ਪੀੜ ਜਿਹੜੀ ਆ, ਇਹ ਉਹਦੇ ਸੂਟ ਨਾਲ ਵੇਖ ਰਹੇ ਆ, ਉਹਦੇ ਮੇਕਅਪ ਨਾਲ ਵੇਖ ਰਹੇ ਆ। ਇੰਨਾ ਮਿਨਿਊਟ ਇਹਨਾਂ ਦਾ ਧਿਆਨ ਜਾ ਰਿਹਾ ਕਿ ਔਰਤ ਨੇ ਕਾਂਟੇ ਕਿਹੜੇ ਪਾਏ ਹੋਏ ਆ। ਮੈਨੂੰ ਮੈਂ ਆਪਣੇ ਸਮਾਜ ਵਿੱਚ ਜਿੱਥੇ ਮੇਰਾ ਪਾਲਣ ਪੋਸ਼ਣ ਹੋਇਆ, ਮੈਂ ਕਦੀ ਔਰਤ ਨੂੰ ਇਸ ਤਰ੍ਹਾਂ ਦੀ ਨਜ਼ਰ ਨਾਲ ਵੇਖਦੇ ਨਹੀਂ ਵੇਖਿਆ। ਮੈਨੂੰ ਇਹਨਾਂ ਲੋਕਾਂ ਤੇ ਸ਼ਰਮ ਆਈ। ਔਰ ਇਹਦੇ 'ਚ ਇਹਨਾਂ ਲੋਕਾਂ ਨੇ ਆਪ ਤਾਂ ਨਹੀਂ ਆ ਕੇ ਕੰਮ ਕੀਤਾ, ਪਰ ਲੇਕਿਨ ਪ੍ਰਚਾਰ ਜ਼ਰੂਰ ਕਰ ਰਹੇ ਦੂਰ ਦੁਰਾਡੇ ਬੈਠੇ ਪੋਸਟਾਂ ਪਾਉਣ ਦਾ ਹੀ। ਜਿਹੜਾ ਬੰਦਾ ਕੰਮ ਕਰ ਰਿਹਾ, ਉਹਨੂੰ ਇਨਕਰੇਜ ਨਹੀਂ, ਡਿਸਕਰੇਜ ਕਰਨਾ ਆ। ਔਰ ਵੱਡੀ ਗੱਲ ਹੈ ਕਿ ਇਹਦੇ 'ਚ ਸਾਡੇ ਵਿਦਵਾਨ ਲੋਕ ਵੀ, ਸਾਡੇ ਪੰਜਾਬੀ ਦੇ ਬੜੇ ਨਾਟਕਕਾਰ ਆ, ਉਹਨਾਂ ਦੀ ਮੈਂ ਪੋਸਟ ਪੜ੍ਹੀ। ਉਹ ਪੋਸਟ ਪੜ੍ਹ ਕੇ ਵੀ ਮੈਨੂੰ ਹੈਰਾਨੀ ਹੋਈ ਕਿ ਨਾਟਕਕਾਰ ਸਾਹਿਬ, ਤੁਹਾਡੇ ਅੰਦਰ ਤਾਂ ਸੰਵੇਦਨਾ ਆ, ਤੁਸੀਂ ਤੇ ਬੜੇ ਅ, ਵਿਚਾਰਧਾਰਕ ਤੌਰ ਤੇ ਬੜੇ ਤੁਸੀਂ ਚੰਗੇ ਲੋਕ ਹੋ, ਤੁਸੀਂ ਵੀ ਇਸ ਤਰ੍ਹਾਂ ਦੀ ਪੋਸਟਾਂ ਪਾਓਗੇ? ਅੱਜ ਐਸੇ ਮੌਕੇ ਤੇ ਤਪਦੇ ਤੰਦੂਰ 'ਚ ਤੁਸੀਂ ਵੀ ਰੋਟੀਆਂ ਲਾਉਣੀ ਜ਼- ਅ, ਜ਼ਰੂਰੀ ਸਮਝਦੇ ਆ? ਤੁਹਾਡੇ ਕੋਲ ਇਸ ਤਰ੍ਹਾਂ ਦੀ ਤਵੱਕੋ ਨਹੀਂ ਕੀਤੀ ਜਾ ਸਕਦੀ। ਸੋ ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਮੌਕਾ ਤਾਂ ਹੈ, ਤੁਸੀਂ ਆ ਕੇ ਗਰਾਊਂਡ ਤੇ ਕੰਮ ਕਰੋ। ਤੁਸੀਂ ਸਾਰਾ ਜ਼ੋਰ ਇਸੇ ਗੱਲ ਤੇ ਲਾਈ ਜਾਂਦੇ ਹੋ, ਔਰਤ ਕੌਣ ਸੀ, ਔਰਤ ਦੇ ਕਾਂਟੇ ਪਾਏ ਸੀ, ਉਹ ਕਲਚਰ ਪਾਇਆ ਸੀ। ਮਨੁੱਖਤਾ ਨੂੰ ਮਨੁੱਖਤਾ ਵਾਲੇ ਵਿਵਹਾਰ ਨਾਲ ਤੁਸੀਂ ਵੇਖੋ। ਇਸ ਤਰ੍ਹਾਂ ਤੁਹਾਡੇ ਅੰਦਰ ਕੋਈ ਨਫ਼ਰਤ ਆ ਤਾਂ ਉਹ ਨਫ਼ਰਤ ਬਾਅਦ ਚ ਕੱਢ ਲਿਓ। ਇਹ ਮੌਕਾ ਨਹੀਂ ਹੈ ਨਫ਼ਰਤਾਂ ਕੱਢਣ ਦਾ, ਇਹ ਮੌਕਾ ਆ ਪ੍ਰੇਮ ਦਾ, ਪਿਆਰ ਦਾ, ਲੋਕਾਂ ਦੇ ਨਾਲ ਖੜਨ ਦਾ, ਲੋਕਾਂ ਦੀ ਮਦਦ ਦਾ, ਲੋਕਾਂ ਦੀ ਪੀੜ ਨੂੰ ਆਪਣੀ ਪੀੜ ਸਮਝ ਕੇ ਪ੍ਰਗਟਾਉਣ ਦਾ।